ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜਾ ਵਾਂ ਲੁਧਿਆਣੇ ਤੋਂ ਜਦੋਂ ਆਪਾਂ ਕਾਫੀ ਅੱਗੇ ਆ ਗਏ ਆਂ ਔਰ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਵਾ ਔਰ ਲੁਧਿਆਣੇ ਦਾ ਬੁੱਢਾ ਦਰਿਆ, ਜਿਸ ਨੂੰ ਬੁੱਢਾ ਨਾਲਾ ਬਣਾਤਾ ਉੱਥੋਂ ਦੇ ਲੋਕਾਂ ਨੇ ਗੰਦ ਪਾ ਪਾ ਕੇ। ਚੰਦ ਉਹ ਲੋਕ ਆ ਜਿਨ੍ਹਾਂ ਨੇ ਲੋਕਾਂ ਨੂੰ ਮੌਤ ਵੰਡਣੀ ਸ਼ੁਰੂ ਕਰਤੀ ਪੰਜਾਬ ਦਿਆਂ ਨੂੰ। ਇਹ ਧਾਰ ਲਿਆ ਕਿ ਪੰਜਾਬ ਨੂੰ ਕੈਂਸਰ ਦੀ ਬਿਮਾਰੀ ਦੇਣੀ, ਪੰਜਾਬ ਦੇ ਲੋਕਾਂ ਨੂੰ ਮੌਤ ਦੇਣੀ, ਪੰਜਾਬ ਦੇ ਲੋਕਾਂ ਨੂੰ ਤਸੀਹੇ ਦੇਣੇ ਆ। ਔਰ ਆਹ ਪਾਣੀ ਵੇਖ ਲਓ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ। ਇਹ ਤਸੀਹੇ ਦਿੱਤੇ ਜਾਣ ਡਏ ਪੰਜਾਬ ਦੇ ਲੋਕਾਂ ਨੂੰ ਔਰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਵੰਡੀਆਂ ਜਾਣ ਡੀਆਂ। ਇਹ ਹਾਲਾਤ ਤੁਸੀਂ ਵੇਖ ਲਓ ਕਿਸ ਤਰ੍ਹਾਂ ਦੇ ਕਰਤੇ ਆ। ਔਰ ਇਹ ਪਾਣੀ ਜਦੋਂ ਵਿੱਚ ਜ਼ਹਿਰਾਂ ਘੁਲਦੀਆਂ ਵਾ ਨਾ, ਇੱਕ ਬੰਨੇ ਸਾਫ਼ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰ, ਜਦੋਂ ਕਾਲੇ ਕੈਮੀਕਲ ਜਿਹੜੇ ਆ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਲੈ ਕੇ ਆਉਣ ਡਏ ਆ, ਉਹ ਘੁਲਦੇ ਆ ਤੇ ਹਾਲਾਤ ਵੇਖੋ ਕੀ ਬਣਦੇ ਆ। ਸਾਫ਼ ਸੁਥਰੇ ਪਾਣੀ ਨੂੰ ਕਿਸ ਤਰ੍ਹਾਂ ਦੇ ਨਾਲ ਗੰਦਾ ਕੀਤਾ ਜਾਣ ਡਿਆ। ਸੋ ਕਿਤੇ ਵੀ ਤੁਸੀਂ ਦੇਖ ਲਓ, ਇੱਥੇ 5 ਮਿੰਟ ਨਹੀਂ ਖਲੋ ਸਕਦੇ, ਇੰਨੀ ਗੰਦੀ ਸਮੈਲ ਆਉਂਦੀ ਹੈ ਇੱਥੋਂ। ਆਹ ਸਾਫ਼ ਪਾਣੀ ਆ, ਆਹ ਗੰਦਾ ਪਾਣੀ ਆ। ਔਰ ਇਹ ਮੌਤ ਜਿਹੜੀ ਆ, ਇਹ ਮਾਝੇ ਦੇ ਲੋਕਾਂ ਨੂੰ, ਮਾਝੇ ਦਿਆਂ ਨੂੰ, ਮਾਲਵੇ ਦਿਆਂ ਨੂੰ, ਦੁਆਬੇ ਦਿਆਂ ਨੂੰ, ਇਹ ਇੱਕ ਸ਼ਹਿਰ ਦੇ ਵਿੱਚੋਂ ਚੰਦ ਉਹ ਲੋਕ ਵੰਡ ਰਹੇ ਆ ਤੇ ਸਰਕਾਰਾਂ ਤੇ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤੇ ਆ। ਇਹੀ ਜਿਹੜਾ ਵਾ ਸਤਲੁਜ ਦਰਿਆ ਜਾ ਕੇ ਬਿਆਸ ਦਰਿਆ ਦੇ ਨਾਲ ਹਰੀਕਿਆਂ ਜਾ ਕੇ ਇਕੱਠੇ ਹੋਣੇ ਆ ਔਰ ਇਹ ਸਾਰਾ ਗੰਦਾ ਪਾਣੀ, ਜਿਹੜੇ ਇਹਦੇ ਵਿੱਚ ਮੱਛੀ ਖਾਣ ਦੇ ਬੜੇ ਸ਼ੌਕੀਨ ਆ, ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ ਔਰ ਕਿੰਨੇ ਲੋਕਾਂ ਨੂੰ ਇਹਨਾਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਚੰਦ ਉਹ ਲੋਕ ਜੋ ਆਪਣੇ ਪ੍ਰੋਫਿਟ ਦੇ ਲਈ ਆਹ ਸਾਰਾ ਬੇੜਾ ਗਰਕ ਕਰਨ ਡਿਆ। ਮਹਾਰਾਜ ਨੇ ਕਿਹਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।" ਅਸੀਂ ਮਾਤਾ ਨੂੰ ਦੂਸ਼ਿਤ ਕਰਤਾ, ਪਵਨ ਨੂੰ, ਗੁਰੂ ਨੂੰ ਦੂਸ਼ਿਤ ਕਰਤਾ। ਪਾਣੀ ਸਾਡਾ ਪਿਤਾ ਵਾ, ਪਾਣੀ ਸਾਡਾ ਜੀਵਨ ਆ। ਪਾਣੀ ਵਿੱਚ ਗੰਦਗੀ ਪਾਉਣ ਤੋਂ ਅਸੀਂ ਬਾਜ ਨਹੀਂ ਆਏ। ਆ ਦੂਰ ਦੂਰ ਤੱਕ ਵੇਖ ਲਓ, ਆ ਨਿਰੀ ਮੌਤ ਵੰਡੀ ਜਾ ਰਹੀ ਆ। ਆਹ ਮੌਤ ਆ, ਇਹ ਕਿਤੇ ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਹੁੰਦੇ ਤੇ 1 ਮਿੰਟ ਤੋਂ ਪਹਿਲਾਂ ਪਰਚਾ ਦਰਜ ਕਰ ਦਿੰਦੇ ਆ। ਤੇ ਆਹ ਤੁਸੀਂ ਵੇਖ ਲਓ, ਇੱਥੇ ਖੁੱਲ੍ਹੇਆਮ ਮੌਤ ਜਿਹੜੀ ਆ ਉਹ ਵੰਡੀ ਜਾ ਰਹੀ ਆ। ਸੋ ਭਰਾਓ ਜਾਗੋ, ਪੰਜਾਬ ਦੇ ਲੋਕੋ ਜਾਗੋ। ਅੱਜ ਪੰਜਾਬ ਦੇ ਲੋਕਾਂ ਨੂੰ ਕਿਸ ਕਿਸ ਤਰ੍ਹਾਂ ਨਾਲ ਖਤਮ ਕੀਤਾ ਜਾ ਰਿਹਾ, ਨਿਰੀ ਮੌਤ ਵੰਡੀ ਜਾ ਰਹੀ ਆ। ਇਹਦਾ ਦੋਸ਼ੀ ਕੌਣ ਆ? ਇਹਦੇ ਦੋਸ਼ੀ ਚੰਦ ਉਹ ਲੋਕ ਆ ਜਿਹੜੇ ਪਾਣੀ ਵਿੱਚ ਗੰਦਗੀ ਪਾ ਰਹੇ ਆ, ਕਿਉਂਕਿ ਇਹ ਹਰ ਇੱਕ ਚੀਜ਼ ਦਾ ਹੱਲ ਆ, ਹਰ ਸਮੱਸਿਆ ਦਾ ਹੱਲ ਆ। ਮੈਂ ਦੇਖ ਰਿਹਾ ਕੋਈ ਲੀਡਰ ਨਹੀਂ ਬੋਲਿਆ, ਕੋਈ ਮਤਲਬ ਕਿਸੇ ਤਰ੍ਹਾਂ ਦੀ ਕਿਸੇ ਪਾਰਟੀ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਆਇਆ ਸਿਵਾਏ ਇੱਕ ਬੰਦੇ ਤੋਂ, ਅੰਮ੍ਰਿਤਸਰ ਦਾ ਐਮਪੀ ਗੁਰਜੀਤ ਸਿੰਘ ਔਜਲਾ, ਜਿਸ ਨੇ ਇਸ ਦੀ ਗੱਲ ਪਾਰਲੀਮੈਂਟ ਵਿੱਚ ਰੱਖੀ ਬੁੱਢੇ ਦਰਿਆ ਦੀ। ਔਰ ਦੁੱਖ ਦੀ ਗੱਲ ਆ ਕਿ ਕਹਿੰਦੇ ਜਿਸ ਤਨ ਲੱਗੇ ਉਹੀ ਜਾਣੇ, ਉਹਦੇ ਵੀ ਘਰ ਦੇ ਅਗਾੜੀਓਂ ਅੰਮ੍ਰਿਤਸਰੋਂ ਜਿਹੜੀ ਇੱਕ ਡਰੇਨ ਨਿਕਲਦੀ ਆ, ਗੰਦੇ ਪਾਣੀ ਦੀ ਡਰੇਨ ਨਿਕਲਦੀ ਆ, ਉਹਦੇ ਨਾਲ ਬਹੁਤ ਸਾਰੇ ਲੋਕ ਅੰਮ੍ਰਿਤਸਰ ਦੇ ਵੀ ਸਾਡੇ ਦੇ ਪੀੜਤ ਨੇ। ਤਾਂ ਹੀ ਉਹ ਐਮਪੀ ਸਾਹਿਬ ਨੂੰ ਪਤਾ ਸੀ, ਲੋਕਾਂ ਦੇ ਦਰਦ ਨੂੰ ਉਹਨਾਂ ਸਮਝਿਆ ਔਰ ਉੱਥੇ ਰੱਖਿਆ। ਆਹ ਵੇਖ ਲਓ ਹਾਲਾਤ, ਜੇਕਰ ਅਸੀਂ ਅੱਜ ਪਾਣੀ ਨੂੰ ਨਾ ਬਚਾਇਆ ਤੇ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਦਾ ਜਿਹੜਾ ਰਿਜ਼ਲਟ ਭੁਗਤਣਾ ਪਊਗਾ। ਪਾਣੀ ਜਿਹੜਾ ਗੰਦਲਾ ਹੋ ਚੁੱਕਿਆ, ਕੋਈ ਕਸਰ ਨਹੀਂ ਛੱਡੀ। ਇੱਕ ਪਾਣੀ ਹੀ ਸਾਡੇ ਕੋਲ ਸੀ ਜਿਹਦੇ ਵਿੱਚ ਜ਼ਹਿਰਾਂ ਘੋਲਤੀਆਂ ਇਹਨਾਂ ਲੋਕਾਂ ਨੇ। ਸੋ ਰੱਬ ਦਾ ਵਾਸਤਾ, ਮੇਰੀ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਪਾਣੀ ਨੂੰ ਕਮ ਸੇ ਕਮ ਗੰਦਾ ਨਾ ਹੋਣ ਦਿਓ। ਮੈਂ ਨਹੀਂ ਕਹਿੰਦਾ ਕਿਸੇ ਦਾ ਕਾਰੋਬਾਰ ਬੰਦ ਹੋਵੇ, ਉਹ ਫੈਕਟਰੀ ਵਾਲਿਆਂ ਦਾ ਜਿਹੜਾ ਪਾਣੀ ਆ ਉਹ ਕਿਤੇ ਸੀਵਰੇਜ ਦੇ ਵਿੱਚ ਜਾਂ ਕਿਸੇ ਹੋਰ ਬੰਨੇ ਸੁੱਟੋ, ਇਸ ਬੁੱਢੇ ਦਰਿਆ ਦੇ ਵਿੱਚ ਨਾ ਸੁੱਟ ਕੇ ਤੇ ਨਾ ਗੰਦਗੀ ਪਾਈ ਜਾਵੇ, ਕਿਉਂਕਿ ਇਹ ਪਾਣੀਆਂ ਦਾ ਮਸਲਾ ਵਾ। ਜੇ ਪਾਣੀ ਬਚਿਆ ਤੇ ਸਾਡਾ ਜੀਵਨ ਬਚੂਗਾ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪਊਗਾ। ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦੇ ਰਹੇ ਅਸੀਂ। ਸੋ ਰੱਬ ਦਾ ਵਾਸਤਾ, ਪਾਣੀ ਵਿੱਚ ਗੰਦਗੀ ਨਾ ਪਾਓ, ਸਰਕਾਰ ਇਸ ਦਾ ਜਲਦ ਤੋਂ ਜਲਦ ਹੱਲ ਲੱਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।